ਹਾਂ, ਚੱਕ ਲਾ ਦੋ ਮੁੱਠੀਆਂ ਜਿਹੀਆਂ ਭਰ ਕੇ। ਮਿੱਟੀ ਪਾ ਹੁਣ। ਜੇ ਯੂਰੀਆ ਸਿੱਟਦੀਆਂ ਚ।
ਵਧੀਆ ਹੋ ਜੂ। ਭਾਵੇਂ ਇਸੇ ਨੂੰ ਆਪਾਂ ਕੈਮੀਕਲ ਪਾਉਣ ਲੱਗ ਗਏ।
ਲੱਗੂ ਬਹੁਤ ਵਧੀਆ ਇਹ ਜਦੋਂ ਚੱਲ ਪਈ। ਪਾਣੀ ਮਾਰੀਆਂ ਚ ਦੋ ਬਾਲਟੀਆਂ ਬਸ।
ਉਧਰੋਂ ਵੀ ਚੱਕ ਲੈਂਦੇ।
ਪਾ ਦੇ, ਸਾਰੀ ਪਾ ਦੇ ਹੁਣ। ਤੁਹਾਡੇ ਪਿੰਡ ਦੀਆਂ ਇੰਨੀਆਂ ਕਾਹਤੋਂ ਭੱਜਦੀਆਂ ਨੇ ਹੈਂ ਓਏ?
ਠੀਕ ਹੈ।
ਬੜੀਆਂ ਭੈਣ ਦੀਆਂ ਭੱਜੀਆਂ, ਪਤਾ ਨੀ।